ਬੇਇੱਜ਼ਤੀ ਨਹੀਂ ਫਿਰ ਇੰਨੇ
ਉਹੀ ਦਵਾ ਦੇ ਉਹਨੂੰ।
ਅਠਾਰਾਂ ਉੱਨੀ ਹਜ਼ਾਰ
ਹਾਂ, ਉਹੀ ਦਵਾ ਦੇ।
ਅੱਧਾ। ਮੈਂ ਕਿਹਾ ਤੂੰ ਧੜਕੀ ਕਹਿੰਦਾ ਸੀ ਮੇਰੀ ਬੱਕਰੀ ਵਿਕਈ ਤਾਂ ਦਿਖਾਉਣ ਆਇਆ ਮੈਂ ਤਾਂ।
ਆਹ ਦੇਖ ਲੈ ਰਾਜੂ ਕਿਵੇਂ ਆ।
ਉਹ
ਉਹ ਗੱਬਣ
ਉਹ ਕਿਵੇਂ ਆ?
ਉਹ ਸੂਣ ਵਾਲੀ ਇੱਕ
ਆਹੋ ਵਾਲੀ
ਸੂਣ ਵਾਲੀ ਆ ਬਈ, ਉਹ ਲੈ ਜੂਗੀ ਬਈ, ਇਹ ਢਾਈ ਮਹੀਨਿਆਂ ਦੀ ਗੱਭਣ ਆ, ਗੱਭਣ ਦੀ ਗਾਰੰਟੀ ਆ।
ਕਿੰਨਾ ਚਿਰ ਲੱਗੂ ਜੀ?
ਢਾਈ ਤੋਂ ਉੱਪਰ ਹੀ ਆ।
ਉਹ ਬਾਹਲਾ
ਹੂੰ।
ਆਹ ਹੋ ਗਿਆ, ਤੈਨੂੰ ਦੱਸਤੀ ਗੱਲ।
ਹਲੇ ਮੈਂ ਤਾਂ ਪੰਜ ਕੇ ਦਿਨਾਂ ਨੂੰ ਸੂਪੇ ਕਿਹੜੀ ਹੋ ਲੈਣੀ।
ਤੇ ਸੂਈ ਹੋਈ ਦੇ ਉਹਨਾਂ ਤੈਨੂੰ ਦੋ ਮੇਮਣੇ ਵਾਲੀ ਹਾਂ।
ਕਿੰਨੀ ਵਾਲੀ ਹੈ ਬਾਈ?
ਇਹ ਛੱਬੀ ਹਜ਼ਾਰ ਦੀ।
ਇੰਨੇ ਪੈਸੇ ਨਹੀਂ, ਸਿਆਪਾ ਤਾਂ ਉਹੀ ਇਹਦੇ ਨੇ।
ਤੁਸੀਂ ਲਾ ਦਿਓ ਜਿੰਨੇ ਦੀ ਹੈਗਾ, ਤੂੰ ਲਾ ਦੇ ਜਿੰਨੇ ਦੀ ਹੈਗਾ ਲਾ।
ਚੱਲ ਕੋਈ ਤੂੰ ਲਾ ਦੇ ਫਿਰ।
ਆ ਆ ਕੀ ਹੈ ਇਹਦੇ ਪਿੱਛੇ?
ਇਹ ਦੋ ਬੱਚੇ ਨੇ ਜੀ, ਬੱਕਰੇ ਨੇ ਦੋਨੇ।
ਦੋ ਬੱਚੇ ਆ।
ਦੋਨੇ ਬੱਕਰੇ
ਹਾਂ,
ਤੁਸੀਂ ਲਾ ਦੇ।
ਕਾਲਾ ਜੀ।
ਇੱਕ ਹਾਂ ਇੱਕ ਜਿੰਨੇ ਦੀ ਹੈਗਾ ਰਾਜੂ ਤੈਨੂੰ ਪਤਾ, ਤੂੰ ਲਾ ਦੇ।
ਮੰਗਣਾ ਮੰਗ
ਇਹ ਇਹਦੇ ਕੰਨ ਦੀ ਛੋਟੇ ਨਹੀਂ ਹੈਗੀ ਕੁਛ ਨਹੀਂ ਕਰਿਆ।
ਵਧੀਆ ਜਾ ਬਈ ਬੱਕਰੀ ਆ ਦੇ,
ਚੱਲ ਉਹਦਾ ਬਾਹਰ ਜਾਣਗੇ ਫਿਰ।
ਜਦੋਂ ਵੱਡੇ ਹੋਈ ਜਾਣਗੇ ਕੰਨ ਵਧੀਆ। ਹਾਂ, ਠੀਕ ਆ ਨਾ ਗੱਲ।
ਲਓ ਜੀ, ਸਿੱਧਾ ਦਾ ਛੱਬੀ ਹਜ਼ਾਰ ਮਾਰ ਲੈ। ਪੈਸਿਆਂ ਦਾ ਜੁਗਾੜ ਦੇਖ ਆਪਦਾ। ਕਿਉਂ ਜੀ, ਆਪਾਂ ਸੌਦਾ ਕਰਕੇ ਬਹਿ ਜਾਈਏ, ਫਿਰ ਸਿਆਪਾ ਪੈ ਜੇ ਪਿੱਛੋਂ।
ਹਾਂ ਹਾਂ। ਪਹਿਲਾਂ ਤੂੰ ਬਾਈ ਨੂੰ ਪੁੱਛ ਲੈ ਵੀ ਕਿੰਨੇ ਕੁ ਪੈਸੇ ਆ, ਫਿਰ ਉਹਨੇ ਉਸ ਹਿਸਾਬ ਨਾਲ।
ਹਾਂ,
ਇਹਦੇ ਲਈ ਤਾਂ ਸਾਰੇ ਰੁਪਈਆ ਸਤਾਰਾਂ ਅਠਾਰਾਂ ਹਜ਼ਾਰ ਮਸਾਂ।
ਚੱਲ ਤੂੰ ਲਾ ਦੇ ਫਿਰ ਪੈਸੇ ਬੱਕਰੀ ਉੱਤੇ ਲਾਈ।
ਪੈਸਾ ਜੇ ਹੁਣ ਤੂੰ ਵੇਚਾ, ਪੈਸੇ ਕਿੱਧਰ ਜਾਂਦੇ ਆ?
ਨਾ ਹਿੱਤ ਬੱਤ ਕਰਿਆ ਜਾਂਦਾ ਮਾੜਾ ਮੋਟਾ। ਤੂੰ ਲਾ ਦੇ ਪੱਕਾ ਮੋੜ, ਤੂੰ ਲਾ ਦੇ ਕਿੰਨੇ ਦੀ ਹੈਗੀ ਆ
ਹਾਂ,
ਪੈਸੇ ਬਾਈ ਫਿਰ ਤੂੰ ਲਾ ਦੇ।
ਹੋਰ ਕੀ। ਹਾਂ।
ਹਾਂ
ਜਿੰਨਾ ਮਾਲ ਬੁੱਲਾ ਤੇ ਲੰਬਾਈ ਨੂੰ ਭਰਨਾ ਇਹਨਾਂ
ਜੇ ਆਪਾਂ ਠੋਲਾਂ
ਮੂੰਹਾਂ ਮੰਗੀ ਦਾ ਮਾਲਕ ਨਹੀਂ ਮਿਲਦੀ
ਨੂੰ ਸਾਰਾ।
ਦੇ ਚੋਖੇ ਟੋਟਾਂ ਤੂੰ ਕੀ ਨਿਆਣਾ ਹੈਗਾ?
ਹੁੰਦੀ। ਦੇਖ ਲਾ ਥੱਲੋਂ, ਦੇਖ ਲਾ ਸਾਰਾ ਕੁਝ।
ਹਾਂ।
ਹਮ ਦੇਖ ਲੈ ਭਾਈ ਓਏ। ਤੂੰ ਕਿਹੜਾ ਨਿਆਣਾ ਹੈ?
ਹੈਂ? ਨਹੀਂ ਭਾਈ, ਤੁਸੀਂ ਵੀ ਦੇਖੋ, ਬਾਪ ਪੁੱਤ ਆਏ ਹੋ,
ਨਾ
ਹਾਂ, ਨਹੀਂ ਗੱਲ ਪੱਕੀ ਆ
ਤੁਹਾਨੂੰ ਕੀ ਪਤਾ
ਭਾਈ ਆ
ਹੁਣ ਬਣਦੀ ਲੱਗੇ ਫੇਰ।
ਨਹੀਂ ਦਾ।
ਭਾਈ ਆ ਭਾਈ। ਖਾਦਾ ਬੱਕਰੀ
ਨਾ ਭਾਈ, ਅਸੀਂ
ਕੀ ਉਹ ਆ ਮਾਂ,
ਟਪਾਤੀ। ਟੋਟੇ ਕਿਹੜਾ ਦੁੱਧ ਤਾਂ ਨਹੀਂ ਟੁੱਟਿਆ ਜੇ।
ਦੇਖ ਲਾ ਤੂੰ ਛੱਡਦਾ ਦੋਨੇ
ਹਾਂ, ਬਾਬੇ ਨੇ ਕਹੀ ਹੈ ਨਾ ਗੱਲ, ਦੋਵੇਂ ਬੱਚੇ ਇਸੇ ਦੇ ਨੇ।
ਦੋਨੇ ਇਸੇ ਦੇ ਨੇ ਬਾਈ, ਆਪੇ ਪਿਆਉਂਦੇ ਆ ਦੁੱਧ।
ਅੱਛਾ, ਆਪੇ ਪਿਉਂਦੀ ਹੈ।
ਹਾਂ, ਛੱਡਣ ਦੀ ਲੋੜ ਨਹੀਂ।
ਅੱਛਾ, ਫੜਨ ਦੀ ਲੋੜ ਨਹੀਂ। ਧਾਰਾਂ ਧੂਰਾਂ ਤਾਂ ਭਾਈ ਸਹੀ ਨੇ।
ਠੀਕ ਨਾ ਹਾਂ।
ਦੰਦ ਵੀ ਦਿਖਾ ਦੇ ਰਾਜੂ, ਪੱਟ ਕੇ ਦੰਦ।
ਹਾਂ, ਦੰਦ ਵੀ ਦੇਖ ਬਾਈ,
ਇਹ ਤਾਂ ਹੈ ਜੀ ਚੌਕੇ ਬਣੀ ਨੇ।
ਤੀਜੇ ਦੂਏ
ਦੰਦ ਤਾਂ ਜਵਾਨ ਹੈ ਬੱਕਰੀ ਨਾ, ਬੱਕਰੀ ਜਵਾਨ ਹੈ।
ਪੱਟ ਜਵਾਨ ਆ ਬਈ।
ਸਿੰਘ ਦੀ ਥੋੜੀ ਜਿਹੀ ਵੱਡੀ ਦੀ।
ਬਚੇ ਦੋ ਨੇ, ਕੰਨਾਂ ਨੇ ਕਿਹੜਾ ਦੁੱਧ ਦੇਣਾ ਹੈ?
ਨਾ।
ਇੱਕ ਗੱਲ ਸੁਣ ਲਈ, ਕੰਨਾਂ ਨੇ ਦੁੱਧ ਨਹੀਂ ਦੇਣਾ, ਕੰਨ ਖਾਣ ਚ ਵੀ ਨਹੀਂ ਆਉਂਦੇ।
ਕੰਨ ਦਾ ਪਵਾੜੇ ਵਾਲੇ ਪਵਾਉਂਦੇ ਹੈਗੇ।
ਇੱਥੇ ਆ ਕੇ ਵਿਗੜਦਾ ਸਾਰਾ ਕੰਮ।
ਅਸੀਂ ਕੰਨਾਂ ਦੇ ਹੀ ਪੱਟੇ ਫਿਰਦੇ ਆ। ਇਹ ਕੰਨਾਂ ਨੇ ਨਾ ਬਹੁਤ ਕੁਛ ਕਰਤਾ।
ਕੰਨ ਤੇ ਅੱਖ, ਅੱਖ ਤੇ ਕੰਨ।
ਅਗਲਾ ਕਹਿੰਦਾ ਰਾਜੂ ਚਾਰ ਲੱਖ ਦੀ ਬੱਕਰੀ ਵਿਕਿਆ ਤੀ, ਦੋ ਦੀ ਵਿਕਿਆ ਤੀ।
ਹੂੰ।
ਮੈਂ ਕਿਹਾ ਉਹ ਬੱਕਰੀ ਨਹੀਂ ਵਿਕੀ ਭਾਈ, ਕੰਨੇ ਵਿਕੇ ਨੇ। ਹੁਣ ਤਾਂ ਜੇ ਤਾਂ ਨਾ ਤਾਂ ਬੱਚੇ ਵੀ ਦੋ ਸੁੱਬਰ ਨੇ, ਮਾਰ ਨਹੀਂ ਖਾਂਦੇ। ਅੱਗੇ ਤਾਂ ਤੇਰੀ ਕਿਸਮਤ ਹੈ, ਤਾਕੜੇ ਨੇ ਤੇ ਬੱਕਰੀ
ਉਹਨੇ ਤਾਕੜੇ ਨੇ।
ਠੀਕ ਆ ਵੀਰੇ ਯਾਰ ਤੈਨੂੰ।
ਵੀ ਵਧੀਆ ਕੱਦ ਕਾਠ ਦੀ।
ਹਾਂ, ਤਿੰਨ ਹੋ ਗਏ ਨਗ।
ਝੋਲਾ ਪਾ ਕੇ।
ਪਰਾਂ ਹੋਈ ਬਾਈ, ਇਹਨੂੰ ਤੋੜ ਕੇ ਲਿਆ
ਅੱਜ ਲਾ ਦੇ ਤੋਰਾ ਤੋਰਾ ਤੋਰਾ।
ਝੋਲਾ ਲਾ ਦਿਓ ਝੋਲਾ।
ਜਾ। ਅਮਰਜੀਤ ਕਹਾਂ ਤੱਕ ਲੈ ਜਾ ਭਜਾ ਕੇ,
ਕੱਚਾ ਕੰਮ ਨਾ
ਕਿੱਧਰ ਮਰਜ਼ੀ ਲੈ ਜਾ
ਲਿਆ ਪੂਰਾ ਲਿਆ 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 ਭਜਾ ਕੇ।
ਆ ਦੇਖ ਡੱਕਰੀ ਫਿਰਦਾ ਕਿੱਦਾਂ
ਹੌਲੀ ਹੌਲੀ
ਕਾ ਹੋ ਗਿਆ ਗੋਲੇ ਨੂੰ।
ਭਾਈ।
ਆਹ ਘੋੜਾ ਬਣਾਈ ਹੁੰਦਾ ਵੀ।
ਝੋਲਾ ਮੜਾ ਝੋਲਾ ਭਾਈ ਮੜਾ
ਉਰੇ ਆ ਜਾ ਵੀਰੇ।
ਪਰ ਵੀ ਝੋਲਾ ਪਾਈ ਮੜਾ ਜਾ ਓਏ।
ਆ ਝੋਲਾ ਪਾ ਦੇ ਨਾ ਲੈਣਾ, ਝੋਲਾ ਪਾ ਦਈਏ।
ਪਾ ਦੇ ਪਾ ਦੇ ਪਾ ਦੇ ਝੋਲਾ।
ਨਹੀਂ, ਉਹ ਤਾਂ ਉੱਧਰ ਫਿਰਦਾ ਡੀਕਰੇ ਮਾਰਦਾ।
ਭਾਈ ਇੱਥੇ ਆ ਜਾਓ ਬਾਪ ਪੁੱਤ ਮੇਰੀ।
ਉਹ ਬਾਪ ਫਿਰ ਕਹਿੰਦਾ ਭਾਈ ਭਾਈ ਆ ਭਾਈ ਭਾਈ।
ਭਾਈ ਓਏ ਕਹਿੰਦਾ ਸੀ ਮੈਂ ਮੇਰੇ ਬਾਪ ਨੂੰ ਲੈ ਕੇ ਆਉਂਗਾ ਮੰਡੀ।
ਤੇ ਲਾਗ ਦੇ ਦਾ ਇਹਦੇ ਦਾ
ਹਾਂ,
ਕਿਹਾ ਨਹੀਂ ਤੈਂ?
ਇਹਨੇ ਆ
ਮੈਂ ਕਿਹਾ
ਕਹਿੰਦਾ ਮੇਰੇ ਬਾਪ ਨੂੰ ਮੰਡੀ ਲੈ ਕੇ ਆਉਂ।
ਚੱਲ ਕੋਈ ਨਹੀਂ।
ਮੈਂ ਕਿਹਾ ਉਹਦਾ ਬ- ਬਾਪ ਲੈ ਕੇ ਆਇਆ ਹੋਣਾ ਮੰਡੀ।
ਉਹ ਆਇਆ ਆਇਆ ਨਹੀਂ ਗਿਆ,
ਨਾ ਨਾ ਆਇਆ ਨਹੀਂ ਉਹ।
ਇੱਕ ਗੱਲ ਸੁਣ ਲੈ,
ਆਇਆ ਨਹੀਂ।
ਹਾਂ
ਇਹ ਹੈ ਮੇਲਾ।
ਠੀਕ ਹੈ ਜੀ।
ਉਹ ਬਾਈ ਚੁੱਪ ਕਰ ਦੋ, ਇਹਨਾਂ ਨੂੰ ਮੈਂ ਗੱਲਾਂ ਵੀ ਸੁਣਾ ਦੂੰ।
ਨਹੀਂ ਹੱਕਾ ਜੀ।
ਇਹ ਹੈ ਮੇਲਾ, ਜਿਵੇਂ ਡੰਗਰਾਂ ਨੂੰ ਕੱਖ ਪਾਉਣੇ ਨੇ, ਮੈਨੂੰ ਲੜੂ ਹੈ ਤੇਰਾ ਬਾਈ। ਉਹ ਕੰਮ ਨਾ ਕਰ, ਕਦੇ ਤੂੰ ਉੱਧਰ ਨੂੰ ਜਾਂਦਾ ਕਦੇ ਉੱਧਰ ਨੂੰ ਜਾਂਦਾ।
ਨਹੀਂ ਜਾਂਦੇ ਨਹੀਂ ਜਾਂਦੇ ਨਹੀਂ।
ਜੇ ਤਾਂ ਆਪਦਾ ਜਿੱਥੇ ਤੇਰੀ ਪਸੰਦ ਆ ਉੱਥੋਂ ਲੈ ਲੈ, ਕੋਈ ਬੜੀ ਗੱਲ ਨਹੀਂ। ਨਹੀਂ ਜੇ ਮੇਰੇ ਤੇ ਖੜਾ ਤਾਂ ਤੇਰਾ ਮਸਲਾ ਹੱਲ ਕਰ ਦਾਂ ਮੈਂ।
ਮੈਂ ਤੇਰੇ ਆ ਆਸਰੇ ਤੇ ਆ, ਮੈਂ ਤੇਰੇ ਆਸਰੇ।
ਹਾਂ ਇਹ ਲਾ ਦੇ ਜਾਇਜ਼
ਕਈ ਵਾਰੀ ਮਸਲੇ ਸਭ ਤੋਂ ਚੰਗੇ ਕਰਦੇ ਕਰਦੇ ਕੰਮ ਮਾੜੇ ਹੋ ਜਾਂਦੇ ਨੇ, ਸਾਨੂੰ ਲੋਕ ਗਾਲਾਂ ਕੱਢਦੇ ਨੇ।
ਮਾ- ਹੋ ਜਾਣੇ ਨੇ, ਹੋ ਜਾਣੇ ਨੇ।
ਮੈਂ ਮਿੱਠੂ ਦਾ ਇੱਕ ਬਸ਼ਰਮ ਹੋ ਕੇ ਖੜੇ ਆ, ਹੋਰ ਨੁਕਸਾਨ ਹੁੰਦਾ ਸੀ ਭੱਜਾਂ ਦੇ ਮੰਦੀਆਂ ਛੱਡ ਕੇ।
ਗੱਲ ਤਾਂ ਠੀਕ ਆ।
ਅਸੀਂ ਲੋਕਾਂ ਦੀ ਕਾਰ ਸੇਵਾ ਕਰਨੀ ਹੈ, ਸਾਡੀ ਦਿਹਾੜੀ ਖ- ਕਮਾ ਕੇ ਖਾਣੀ ਹੈ ਰੋਟੀ। ਜਾਵਾਂਗੇ ਕਿੱਥੇ? ਪੰਜਾਬੀ ਭਾਈ ਨੇ, ਸਾਨੂੰ ਤਾਂ ਪੰਜਾਬ ਦੇ ਵਿੱਚ ਦਾ ਨਜ਼ਾਰਾ ਹੈ। ਹੁਣ ਸਾਡੀ ਸਤਿ ਸ੍ਰੀ ਅਕਾਲ ਭਾਈ ਰੋਦੂ ਨੂੰ ਤੜਕੇ ਦਾ ਆਇਆ ਮੈਂ, ਤੇਰੇ ਕਨੀ ਝਾਕ ਤਾਂ ਲਿਆ ਸੀ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਗਈ ਕਿਸੇ। ਤੇਰੇ ਯਾਰ ਬੇਲੀ ਨੇ ਮੈਂ ਗੱਡੀ 'ਚ ਬੈਠਾ ਆ ਰਿਹਾ ਸੀ, ਤੇਰੀ ਹਕੀਕਤ ਦੱਸਦਾ ਸੀ, ਕਹਿੰਦਾ ਬੜੀ ਸੇਵਾ ਕਰੀ ਬੰਦੇ ਨੇ। ਦੂਈ ਮੰਡੀ ਕਹਿੰਦਾ ਮੈਂ ਬੱਕਰੀਆਂ ਲਿਆ ਸੀ ਲੱਦ ਕੇ ਮੈਂ ਕੌਰੀਆਂ ਦੀ ਤੜਕੀ ਮੈਂ ਗੇੜਾ ਜਿਹਾ ਕੱਢ ਕੇ ਆਇਆ। ਤੇ ਹੁਣ ਸਾਈ ਦੇ
ਨਾਲੇ ਜੇ ਸੌਦਾ ਸੌਦਾ ਬਣ ਗਿਆ ਜੀ ਸਾਡਾ, ਅਸੀਂ ਕਿ ਲਈ ਜਾਵਾਂ ਚੜਾ ਕੇ ਸਾਨੂੰ ਸਾਧਨ ਕਰਾ ਸਾਧਨ ਕਰਾ ਦਿਓ।
ਹਾਂ, ਲੈ ਜਾਓ ਲੈ ਜਾਓ। ਬਸ ਆ ਤੇ ਲੈ ਜਾਓ ਬਾਈ, ਤੈਨੂੰ ਪੱਕਾ।
ਉਹ ਹੋਰ ਤੁਸੀਂ ਇੱਥੇ ਛੱਡ ਕੇ ਜਾਓਗੇ।
ਸਾਧਨ ਤਾਂ ਤੈਨੂੰ ਕੋਈ ਕਰਾਊਗਾ ਹੀ,
ਜੋ ਤਾਂ ਉਹਨੂੰ
ਸਾਰੀ ਕੱਢ ਲੈ ਯਾਰ।
ਤੁਹਾਨੂੰ ਸਾਈ ਪੜਾ।
ਕਿਹੜਾ ਉਹ ਬੱਬਾ ਇਹ ਤੇਰੀ ਫਜਲੂ ਫਜਲੂ ਦੀ ਹੈ।
ਇਹੀ ਇਹੀ ਨੂੰ ਕਰ ਦੋ।
ਓਏ ਬੰਦਾ ਵੀ ਗਰੀਬ ਨੂੰ ਗਰੀਬੇ ਟੱਕਰ ਗਿਆ ਨੇਮ ਨਾਲੇ।
ਹਾਂ,
ਫਜਲੂ ਗਰੀਬ ਹੈ ਵਿਚਾਰਾ, ਸਾਰੇ ਪਿੰਡ ਤੋਂ ਗਰੀਬ ਬੰਦਾ।
ਹਾਂ ਨਾ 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 ਠੀਕ ਹੈ।
ਇਹਦੀ ਬੱਕਰੀ ਵੇਚਦੇ ਆ ਜੋਰੇ ਹੈਗਾ ਹਾਏ ਲੈਣ ਦੇਣ ਤਾਂ ਲੁੜੀ ਲੈ।
ਕਿੱਧਰ ਜਾਣਾ ਕਰ।
ਗੱਲ ਸੁਣ ਲੈ, ਸੋਲਾਂ ਹਜ਼ਾਰ ਦੀ ਬੱਕਰੀ ਵੇਚ।
ਰੁਪਈਏ ਬਹੁਤ ਨੇ,
ਇੱਕ ਜਗ੍ਹਾ ਖੜ ਜਾਓ ਬਾਈ।
ਨਹੀਂ ਨਹੀਂ
ਦੇਖ ਲੈ।
ਇਹਦੇ ਲਈ ਵੀ ਰੁਪਈਆ ਸਤਾਰਾਂ ਹਜ਼ਾਰ ਹੈ,
ਆ ਕੋਈ ਗੱਲ ਨਹੀਂ, ਰੁਪਈਏ ਤਾਂ ਫੇਰ ਆ ਜਾਣਗੇ ਰੁਪਈਏ।
ਹਾਂ ਨਾ ਪਾਰ ਕਿਉਂ ਕਰੀਏ?
ਬਾਕੀ ਕੁਛ ਅਸੀਂ ਵੀ ਖਰਚਾ ਲੈਣਾ, ਕੁਛ ਗੱਡੀ ਦਾ ਖਰਚਾ।
ਉਹਦਾ ਠੀਕ ਆ।
ਦੇਖ ਲੈ, ਦੇ ਦੇ। ਪਸੰਦ ਹੈ ਤੇਰੀ ਬੱਕਰੀ?
ਹਾਂ ਪਸੰਦ ਆ ਯਾਰ ਸਾਡੇ ਬੱਕਰੇ, ਠੀਕ।
ਜਮਾ ਪਸੰਦ ਹੈ ਦੋਏ ਭਾਈਆਂ ਦੇ।
ਹਾਂ ਜਮਾ। ਹਾਂ ਠੀਕ ਆ।
ਲਾ ਦੀ ਮਿਕਸ ਮਿਕਸ।
ਫਿਰ ਲਾਲ ਚੁੰਨੀ ਲਿਆ ਗਾਹਾਂ, ਫੁਲਕਾਰੀ ਵਾਲੀ ਉੱਤੇ ਦੇਣੀ ਹੈ ਇਹਦੇ।
ਨਾ ਲੈ ਆਵਾਂਗੇ।
ਹਾਂ ਲਗਰਾ ਕਰ ਫਜਲੂ, ਸਾਰੀਆਂ ਗੱਲਾਂ ਛੱਡ, ਧੌਣ ਚੋਂ
ਠੀਕ ਆ ਗੱਲ।
ਤੂੰ ਇੱਕੋ ਕਰ ਗੱਲ ਰਾਹ ਪਾ ਦੇ
ਕੀਲੀ ਕੱਢ।
ਕੱਢ।
ਯਾਰ।
ਬੱਕਰੀ ਵੇਚਤੀ ਪੂਰੀ ਅਠਾਰਾਂ ਹਜ਼ਾਰ ਦੀ। ਚੱਕ
ਨਹੀਂ ਨਹੀਂ ਨਹੀਂ, ਉਹ ਨਹੀਂ ਰਾਜੂ, ਨਹੀਂ ਉਹ
ਇਹ ਫੜ ਲੈ, ਉਹ ਠੀਕ ਆ ਦੇ ਦੇ ਹੁਣ
ਮੈਂ
ਠੀਕ ਆ।
ਸਾਡੇ ਨਾਲ
ਬਿੰਦੇ ਮੇਰੀ ਭਕਾਈ ਨਾਲੋਂ ਕਰਤਾ, ਜਿਹੜਾ ਪੈਸੇ ਨਹੀਂ ਹੈਗੇ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਰਾਜੂ
ਉਹਨੇ ਮੈਨੂੰ ਜੇਬ ਦਾ ਪਰਦਾ ਦੱਸਤਾ।
ਓਏ
ਸਾਰੇ ਦਿਖਾ ਤੈਨੂੰ ਸਭ ਕੁਛ।
ਫੜ ਲੈ ਯਾਰ।
ਨਹੀਂ ਲੈਣੀ ਤੇਰੀ
ਠੀਕ ਆ। ਤੇਈ ਹਜ਼ਾਰ ਦੀ ਲੈ ਨਹੀਂ।
ਨਾ ਨਾ ਨਾ, ਬੜਾ
ਹੈ
ਨਾ ਨਾ
ਹੈ ਦਮ ਕੁਛ ਬਈ। ਮੈਂ ਕਿਸੇ ਗਰੀਬ ਦੀ ਮਾਰ ਨਹੀਂ ਕਰਦਾ।
ਚਲੋ ਰੱਖਣਾ ਜੀ।
ਨਾ ਨਾ।
ਲੋਕ ਤਾਂ ਮੈਨੂੰ ਕਹਿੰਦੇ ਨੇ ਹਰਾਮੀ, ਪਰ ਮੈਂ ਹਰਾਮੀ ਨਹੀਂ ਹੈਗਾ।
ਭਾਈ ਦਲਾਲ ਨੂੰ ਤਾਂ ਹਰੇਕ ਹੀ ਕਹਿੰਦਾ ਹੈ, ਕਹਿਣਾ।
ਪਰ ਹਾਂ, ਉਹ ਮ- ਕਿਹਾ ਨਹੀਂ ਸੀ, ਕਹਿੰਦਾ ਝੂਠੇ ਦਲਾਲਾ ਤੇਰੇ ਹੱਡ ਪੈਰ ਵੱਢੇ ਜਾਣਗੇ।
ਹਾਂ
ਸਾਡੇ ਤਾਂ ਰੋਜ਼ੇ ਵੱਢਦੇ ਨੇ ਬਈ।
ਬਈ, ਸਾਰਿਆਂ ਨੂੰ ਇਹੀ ਆ, ਮੈਂ ਵੀ ਇਹੀ ਆ। ਅਸੀਂ ਮੈਂ ਦਾ ਤੇ ਗਾਈਆਂ ਦਾ ਕਰਨੇ ਵਪਾਰ ਆ। ਸੱਚੀ ਗੱਲ ਆ, ਇਹ ਗਾਲਾਂ ਦਿੰਦੇ ਨੇ ਲੋਕ।
ਦੇ ਦੇ ਫਜਲੂ ਪੈਸੇ ਨਹੀਂ ਖਸਮਾਂ ਨਾਲ ਵੇ।
ਤੇਈ ਹਜ਼ਾਰ। ਉਹ ਨਹੀਂ, ਉਹਦਾ ਫਿਰ ਰਾਜੂ ਬੱਕਰੀ ਵੀ ਚੰਗੀ ਆ ਨਾ, ਦੋ ਮਹਿਮਣੇ, ਉਹਦਾ ਕੀ ਫਾਇਦਾ ਹਨਾ।
ਉਹ ਪੈਸੇ ਵੀ ਬਹੁਤ ਨੇ।
ਓਏ ਚੰਗੇ ਕਰਕੇ ਲੈਨੇ ਆ।
ਹਾਂ।
ਤੀ ਮਾਰ ਬੰਦ ਸੀ ਯਾਰ, ਬਜੂਗੀ ਰਾਜੂ ਬਸ।
ਦੋ ਮਿੰਟ ਤੁਹਾਡੀ ਵੀਡੀਓ ਬੰਦ ਕਰ ਲਿਓ।
ਮੈਂ ਕਰਕੇ ਬਜੂਗਾ।
ਇਹ ਪਬਲਿਕ ਹੈ ਆਉਂਦਾ ਉਹ ਖਰਜਾ ਖਸਮਾ।
ਕੋਈ ਗੱਲ ਨਹੀਂ, ਉਹ ਬਾਤ ਨਹੀਂ, ਤੂੰ ਇੱਧਰ ਆ ਯਾਰ, ਇੱਧਰ।
ਆਉਂਦਾ ਤਾਂ ਅਗਲਾ ਸ਼ੇਰ ਵਾਲੀ ਚੜ੍ਹਾਈ ਕਰਕੇ ਹੈ, ਮੰਡੀ ਚ ਆ ਕੇ ਅਗਲਾ ਗਿੱਦੜ ਬਣ ਜਾਂਦਾ, ਉੱਤੇ ਪੈ ਜਾਂਦੇ ਨੇ ਗਹਿਲ, ਟੁੱਟ ਜਾਂਦੀ ਹੈ ਵਿਚਾਲੋਂ ਕੱਚ-
ਹਾਂ।
ਔਨ ਕਰੀ ਯਾਰ ਮਾਈਕ ਥੱਲੜਾ ਗਾ, ਤੀਜੇ ਨੰਬਰ ਵਾਲਾ, ਤੀਜੇ ਨੰਬਰ ਵਾਲਾ ਔਨ ਕਰੀ ਮਾੜਾ ਜਿਹਾ।
ਕੱਚੀ ਕੈਲ ਹੈ। ਕਿਤਨੇ ਭਾਈ ਬਾਬਾ ਇਹਨੂੰ ਕਹਿੰਦੇ ਹੱਸ ਕੇ ਗੱਲ ਨਾ ਕਰ, ਮੱਝਾਂ ਦਾ ਦਲਾਲ ਹੈ ਤੂੰ।
ਚੱਲਦਾ ਗਾ।
ਹਾਂ, ਆ ਤਾਂ ਗਿਆ ਨਾਲ।
ਐ ਨਹੀਂ ਗੱਲ ਬਣਦੀ
ਹੈ।
ਐ ਗੱਲ ਨਹੀਂ ਬਣਨੀ ਹੱਸੇ ਤੋਂ,
ਹੈਗੀ, ਤੂੰ ਤਾਂ ਪਿੱਛੇ ਨੂੰ ਪੈ ਜਾਂਦਾ ਹੈਗਾ।
ਨਹੀਂ ਨਹੀਂ,
ਜੇ ਤਾਂ ਕਰਦਾ ਪੈਸੇ
ਬਾਈ ਇੱਧਰ ਹੋਇਆ।
ਪੈਸੇ ਹੁੰਦੇ ਯਾਰ, ਸਾਡਾ ਕੌਣ ਨੂੰ ਜੀ ਕਰਦਾ ਤੇ ਜਿਹਨੇ ਹੈਗੇ ਨੇ ਨੂੰ ਫੜਾ।
ਤੂੰ ਫਿਰ ਲਾਣੇਦਾਰ ਐ ਤਾਂ ਬੱਕਰੀ ਅਗਲੇ ਦੀ ਹੁਣ ਮੈਂ ਕਿਵੇਂ ਲੈ ਕੇ ਦੇਵਾਂ? ਕੇਸ ਅੜ ਗਿਆ।
ਚੱਲ
ਫਿਰ ਤੂੰ ਸਸਤੀ ਲੈ ਲੈ ਕੋਈ, ਛੱਡੇ ਦਾ ਪੈਂਡਾ।
ਨਹੀਂ ਦਿੰਦਾ ਨਾ ਦੇ ਦੇ, ਫਿਰ ਹੋਰ ਕੀ ਆ, ਅਗਲੀ ਮਰਜ਼ੀ ਆ।
ਫਿਰ ਤੂੰ ਸਸਤੀ ਲੈ ਲੈ ਕੋਈ, ਕਿਉਂ ਵੀ?
ਕੀ ਮੰਗਿਆ ਕੀ ਆ?
ਉਹਨੇ ਫਜ਼ਲੂ ਨੇ ਮੰਗਿਆ ਛੱਬੀ ਹਜ਼ਾਰ।
ਕਿਹੜੇ ਦਾ?
ਓਏ ਆ ਬੱਕਰੀ ਆ, ਦੋ ਛੇਲੂ ਨੇ ਥੱਲੇ।
ਠੀਕ ਆ। ਉਹ ਵੀ ਦੋ ਬੱਚੇ ਨੇ ਬੱਕਰੀ, ਮੈਂ ਛੱਬੀ ਹਜ਼ਾਰ ਰੁਪਏ ਮੰਗ ਲਿਆ।
ਹਾਂ ਹਾਂ, ਇੱਕ ਆਦੀ ਅਨਾਗਰਾ,
ਗਰੀਬ ਤੇ ਆ ਗਿਆ।
ਕਿੰਨਾ ਲਾਤਾ ਬਾਬਾ ਆਪਾਂ?
ਇੱਕ ਆਦੀ ਡੱਬਾ।
ਅਸੀਂ ਲਾਇਆ ਸੀ ਸਤਾਰਾਂ ਤੇ ਅਠਾਰਾਂ ਹਨਾ।
ਅਠਾਰਾਂ ਕਰਤਾ ਬਾਬੇ ਨੇ।
ਅਠਾਰਾਂ ਹਜ਼ਾਰ ਲਾਤਾ।
ਹੂੰ।
ਉਹ ਕਹਿੰਦਾ ਰਾਜੂ ਮੈਂ ਬਾਈ ਤੋਂ ਘੱਟ ਦੇਣੀ ਨਹੀਂ, ਮੇਰੇ ਕੰਨ 'ਚ ਫੂਕ ਮਾਰੀ ਆ। ਹੁਣ ਹੁਣ ਉਹਨੂੰ ਕਿੰਨਾ ਕੁ ਵਿਚਾਰੇ ਨੂੰ ਤੋੜਾਂਗੇ?
ਕਿੱਥੇ ਆ ਫਜ਼ਲੂ?
ਫਜ਼ਲੂ ਇਹ ਪਤਾ ਨਹੀਂ ਕਿੱਥੇ ਆ ਖੜਾ ਫਜ਼ਲੂ ਹੈ ਵੀ ਫਜ਼ਲੂ।
ਪਿੱਛੇ ਖੜਿਆ ਵਿਚਾਰਾ।
ਉਹ ਗਰੀਬ ਹੈ ਵੀ ਮੋਟਾ ਜੇ ਹੁੰਦਾ ਤਕੜਾ ਫੇਰ ਮੈਂ ਖਵਾ ਦਿੰਦਾ ਮਾਖੜਾ।
ਇਹ ਤਾਂ ਵਿਚਾਰਾ ਕੁਝ ਬੋਲਦਾ ਹੀ ਨਹੀਂ।
ਹਾਂ, ਹੁਣ ਮੈਂ ਕਰਾਂਗੀ ਦੋਏ ਪਾਸੇ ਕੇ। ਉਹਦੀ ਵਿਚਾਰੇ ਦੀ ਅੱਖ ਫੁੱਟੀ ਹੋਈ ਹੈ, ਗਰੀਬ ਹੈ ਉਹ ਵੀ।
ਦੋ ਹੀ ਗਰੀਬ ਨੇ।
ਗਰੀਬ ਨੇ। ਫਿਰ ਜੈਤਾ ਹੋਰ ਕਰਦੇ ਆ ਅਸੀਂ, ਸਾਰੀ ਮੰਡੀ ਚੋਂ ਦਸ ਹਜ਼ਾਰ ਰੁਪਈਆ ਦੀ ਤੇਰੇ ਪਿੱਛੇ ਢਾਲ ਪਾ ਲਾਂਗੇ।
ਹਾਂ, ਸਹੀ ਗੱਲ ਆ।
ਕਿਉਂ ਜੀ? ਕੋਈ ਦਾ ਗੱਲ ਫਿਰ ਹੋਰ ਕੀ ਕਰਾਂ ਬਈ ਮੈਂ?
ਐਂ ਤਾਂ ਕਾਹਨੂੰ ਕਰਨਾ।
ਮੇਰੀ ਗਲਤ ਗੱਲ ਨਹੀਂ ਇੱਕ ਵੀ ਹੋਊਗੀ, ਜਵਾਬ ਨੂੰ ਜਵਾਬ ਦੇਊਂ ਮੈਂ ਗੱਲ ਦਾ।
ਹੋਰ ਲੋਹੜੀ ਹੈਗੀ।
ਸੁਣ ਲੈ ਕੌਣਾ ਕਰੇ ਇੱਕ ਪਾਸੇ।
ਲੋੜ ਕੌਣ ਸੁਣਦਾ?
ਹੁਣ ਕੀ ਕਰਾਂ,
ਆ ਜਾ ਫਿਰ ਚੱਲੀਏ।
ਤੂੰ ਮੂੰਗਫਲੀ ਬਾਅਦ ਚ ਖਾ ਲਈ।
ਹੁਣ ਕੀ ਕਰਾਂ ਬਾਈ? ਜੇ ਤਾਂ ਪੈਸੇ ਪੂਸੇ ਮੰਗਾ ਲੈ
ਜੇ ਬਣਦੇ ਨੇ ਦੇਖੋ ਫਿਰ ਤਾਂ
ਹੈਗੇ।
ਨਵਾਂ ਨਵਾਂ।
ਆ ਸਭਾ ਖੜੀ ਹੈ, ਆ ਜਾ। ਮੈਂ ਵੀ
ਮਾਈਕ ਬੰਦ ਹੋ ਗਿਆ ਨਾ? ਹਾਂ ਠੀਕ ਆ।
ਮੇਰੀ ਜ਼ਬਾਨ ਨਾ ਕੱਚੀ ਕਰਦੀਆਂ ਲੱਗੂ, ਫੜਾ ਪੈਸੇ।
ਹਾਂਜੀ ਹਾਂਜੀ ਹਾਂਜੀ।
ਤੂੰ ਪੰਜ ਸੌ ਆਪਣੇ ਨੂੰ ਨਾ ਨਿਕਲੇ, ਕਿਉਂ ਜੇਬ ਦਾ ਪੜਦਾ ਹੁੰਦਾ ਹੈ।
ਬਿਲਕੁਲ ਬਿਲਕੁਲ।
ਬੇਇੱਜ਼ਤੀ ਦਾ ਸਵਾਲ ਹੈ।
ਹਾਂਜੀ।
ਵੀ ਜੇ ਆਪਾਂ
ਬਾਈ ਇੱਧਰ ਹੋ ਜਾਓ, ਇੱਧਰ ਹੋ ਜਾਈ।
ਇੱਜ਼ਤ ਦਾ ਸਵਾਲ ਆ।
ਵਿਗਿਆਨੀ ਨਾਲ ਆਪਦੇ ਘਰ ਦੀ ਚੁੱਲ੍ਹੇ ਦੀ ਅੱਧੀ ਪੱਕੀ ਖਾ ਕੇ ਟਾਈਮ ਕੱਢ ਲਓ, ਨਹੀਂ ਸਬਜ਼ੀ ਬਣਦੀ ਤਾਂ ਚਿੱਬੜਾਂ ਦੀ ਚਟਣੀ ਕਰਕੇ ਖਾ ਲਓ ਭਾਈ, ਟਾਈਮ ਤਾਂ ਕੱਢਣਾ ਹੀ ਹੈ।
ਬਿਲਕੁਲ ਜੀ।
ਇਹਨੂੰ ਜਾਣ ਦੇ ਜਿੱਧਰ ਜਾਂਦਾ, ਕਿਤੇ ਨਹੀਂ ਜਾਂਦਾ ਮੰਡੀ ਚੋਂ।
ਇੱਧਰ ਜਾਓ, ਇੱਧਰ ਜਾਓ, ਇੱਧਰ ਜਾਓ।
ਗੱਲ ਸੁਣ ਭਾਈ, ਆਹ ਰੁਪਈਏ ਨੇ ਸਾਢੇ ਅਠਾਰਾਂ ਹਜ਼ਾਰ।
ਠੀਕ ਹੈ ਜੀ।
ਉਹ ਕਹਿੰਦਾ ਮੈਂ ਵੀ ਜਮੇ ਗਰੀਬ ਆ, ਕਈ ਦਿਨਾਂ ਦਾ ਮੈਨੂੰ ਫੋਨ ਕਰੀ ਜਾਂਦਾ
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਕਰੀ ਜਾਂਦਾ। ਹਾਂ,
ਵੀ ਭਾਈ ਸ਼ਹਿਰ ਬੁਢਲਾਡੇ ਤੋਂ ਮੈਂ ਆ ਜਾ, ਮੇਰੀ ਅੱਖ ਫੁੱਟ ਗਈ ਵੀ ਕਿਸਾਨ ਧਰਨੇ 'ਚ, ਵੀ ਭਾਈ ਮੈਨੂੰ ਗਰੀਬ ਨੂੰ ਕੋਈ ਬੱਕਰੀ ਦਵਾ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਪੰਜ ਸੌ ਰੁਪਈਆ ਉਹ ਕਹਿੰਦਾ ਮੈਂ ਖਿੱਚ ਖਿਚਾ ਕੇ ਜਿਵੇਂ ਮਰਜ਼ੀ ਕਰਾਂ, ਉੱਨੀ ਹਜ਼ਾਰ ਦੀ ਬੱਕਰੀ ਦੇ।
ਬਸ ਉਹ ਦੇ ਦੇ ਫਿਰ।
ਹੂੰ
ਉਹ ਦੇ ਦੇ, ਤੂੰ ਹੀ ਹੋ ਜਾ
ਫੜ ਲੈ ਯਾਰ।
ਹੋਰ
ਤੂੰ ਮਾਂ
ਗੱਲ ਸੁਣ, ਪਿੰਡ ਵੀ ਬਹੁਤ ਦੂਰ ਆ ਕਲਾਣਾ,
ਦੇ ਦੇ ਬਾਈ। ਉਹ ਫਿਰ ਮੋਬਾਈਲ ਤੇ ਪਵਾ ਦੇ ਤੈਨੂੰ ਨਹੀਂ ਵੀ ਉਹ ਜਿਹਾ ਕਰ ਲੈਂਦੇ ਆ। ਮੋਬਾਈਲ ਤੇ ਪਵਾ ਦੀ ਕੁਛ।
ਕਿਰਾਇਆ ਕੱਪੀ ਬਹੁਤ ਪੈ ਜੂ ਨਾਲੇ।
ਨਾ ਯਾਰ, ਬਸ
ਹੈਂ?
ਹੈ, ਪਤਾ ਮੈਨੂੰ
ਮੋਬਾਈਲ ਤੇ ਪਵਾ ਦੀ ਨੂੰ ਕਿ ਇਹਦਾ ਹੋ ਜਾਂਦਾ ਸੌਦਾ ਪਾਣੀ।
ਜੇ ਹੁੰਦੇ ਬਾਈ ਨਾ ਲਾਰਾ ਨਹੀਂ ਲਾਉਂਦੇ।
ਜਿੰਨੇ ਹੈਗੇ ਉਹਨੇ ਦੇ ਦੀ, ਬਾਕੀ ਉਹਦੇ ਪਵਾ ਦੀ।
ਹੈ।
ਜਿੰਨੇ ਹੈਗੇ ਉਹਨੇ ਦੇ ਦੀ, ਬਾਕੀ ਮੋਬਾਈਲ ਤੇ ਪਵਾ ਦੀ।
ਹਜ਼ਾਰ ਫੜ ਦੇ ਨਹੀਂ ਪੈਂਦਾ ਪਵਾ ਦੀ ਜੇ ਦੇਖ ਲੈ।
ਤੂੰ ਐ ਕਰ ਯਾਰ, ਤੂੰ ਐ ਕਰ ਯਾਰ, ਜਾਂ ਤੇਰਾ ਪਿੰਡ ਕਲਾਣਾ ਸੁਣਿਆ ਤੂੰ, ਅਸੀਂ ਤਾਂ ਤੇਰਾ ਘਰ ਨਹੀਂ ਜਾਣ,
ਹੂੰ
ਰੱਬ ਵਿਚਾਲੇ ਆਪਣੇ।
ਗੱਲ ਪੱਕੀ ਹੈ ਫਿਰ।
ਜਿਹੜੇ ਘਟ ਗਿਆ ਮੁੰਡੇ ਦੇ ਮੋਬਾਈਲ ਤੇ ਪਾ ਦੀ, ਨੰਬਰ ਲੈ ਜਾ, ਤੇਰਾ ਨੰਬਰ ਦੇ ਜਾ। ਫਿਰ ਆਪਾਂ ਤਾਪ ਵਾਲੇ ਨਾਲ ਨਾ ਪਈਏ, ਆਪਾਂ ਨੂੰ ਵੀ ਤਾਪ ਕਿਉਂ ਚੜਾਈਏ ਆਪਣੇ ਸਰੀਰ ਨੂੰ?
ਸਿੱਧਾ ਕਰ।
ਗੱਲ ਪੱਕੀ ਹੈ ਫਿਰ, ਦੇਖ ਲੈ ਬਾਈ ਯਾਰ।
ਆਪਾਂ ਕੋਈ ਉਧਰ ਜਾ ਕੇ ਮੰਦੀ ਜੀ ਗੋਲੀ ਲੈ ਲੈਣੀ ਆ ਸਿਰ ਦੁਖਦੇ ਦੀ, ਚੁਆਨੀ ਠੇਨੀ ਵਾਲੀ ਖਾ ਕੇ ਉਹਦਾ ਟਾਈਮ ਲਗਾ ਲਾਂਗੇ, ਸਿਰ ਦੁਖਣੋਂ ਹਟ ਜੂਗਾ।
ਹਾਂ, ਬੱਕਰੀ ਹੋਰ ਲੈ ਲੋ।
ਫਿਰ ਇਹਨੂੰ ਛੱਡਦਾ ਨੇ ਆ।
ਕਿਉਂ ਮੈਂ ਵੀ
ਆਪਣੇ ਤਾਂ ਪਤਾ ਕਹਿੰਦੇ ਯਾਰ, ਕਰ ਦਿੰਦੇ ਘਾਟਾ ਵਾਧਾ।
ਦੇ ਅੱਲਾ
ਆ ਫਕਰੂ ਦੇ ਦੇ ਯਾਰ।
ਉਹ ਯਾਰ ਹਜ਼ਾਰ ਫੰਡ ਹੁੰਦਾ ਬਾਈ, ਦੇਖ ਲੈ ਯਾਰ, ਤੇਰਾ
ਦੇਖ ਲਾ ਪਉਦੀਆਂ ਦੇ ਦੇ ਯਾਰ, ਨਹੀਂ ਕੋਈ
ਤੂੰ ਐ
ਸੌਦਾ ਕਰ ਕੌਣ ਕਾਹਨੂੰ
ਚੱਕਰ ਨਹੀਂ।
ਕਰ,
ਆ ਜਾਂਦਾ।
ਹੈਂ।
ਗੱਲ ਸੁਣ ਸਾਰੀ, ਓਏ ਚੁੱਪ ਬਈ, ਇਸ ਨੂੰ ਮੈਂ ਨਿਬੇੜਦਾ, ਨਿਬੇੜ ਦਿਆਂ।
ਹੋਰ ਹੋਰ ਅੱਜ ਕਰਾ ਕੇ ਪਰਾਂ।
ਇਹ ਬੱਕਰੀ ਪੂਰੀ ਵੀਹ ਹਜ਼ਾਰ ਦੀ ਤੈਨੂੰ ਦਵਾਉਣਾ, ਸੁਣ ਲੈ ਗੱਲ। ਅਠਾਰਾਂ ਹਜ਼ਾਰ ਇਹਨਾਂ ਨੂੰ ਦੇ ਦੇਣਾ, ਪੰਜ ਸੌ ਤੇਰਾ ਵਾਪਸ ਕਰ ਦੇਣਾ, ਦੋ ਹਜ਼ਾਰ ਇਹਨਾਂ ਦੇ ਖਾਤੇ 'ਚ ਪਵਾ ਦੀ ਤੇਰੇ ਔਰ ਸਾਡੇ ਬੱਚਿਆਂ ਨੇ ਰੱਬ ਹੈ।
ਪਵਾ ਦੀਆਂ ਭਾਈ। ਨਾ ਨਾ, ਫਿਰ ਕੱਚੀ ਗੱਲ ਨਾ ਕਰੀ।
ਇਹ ਬੰਦਾ ਸੱਚਾ ਹੈ, ਘਰੇ ਜਾ ਕੇ ਮੁੱਕਰ ਜੇ ਮੈਂ ਉਰੇ ਕਹਿ ਦੇ ਮੈਂ ਹਾਂ ਪਵਾ ਦੂੰਗਾ, ਬੰਦਾ ਸੱਚਾ, ਇਹਦਾ ਨਿਚੋੜ ਲੈ ਲਿਆ।
ਨਾ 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 ਨਾ, ਇਹ ਗੱਲ ਨਹੀਂ ਹੋਊਗੀ।
ਚੱਲ ਯਾਰ ਕੋਈ ਨਾ ਫਕਰੂ। ਉਹਨਾਂ ਦੇ ਕੋਲੇ ਕਿੰਨੇ ਪੈਸੇ ਨੇ?
ਇਹਦੇ ਲਈ ਉੱਨੀ ਹਜ਼ਾਰ ਹੈ।
ਲੈ ਉੱਨੀ ਹਜ਼ਾਰ ਦੇ ਯਾਰ, ਲੈ ਜਾ
ਉਹ ਵਾਹ ਬਾਈ, ਓਏ ਉਹ ਵਾਹ ਬਾਈ, ਜਮਾ ਯਾਰ।
ਲੈ ਸ਼ਾਬਾਸ਼, ਫਜ਼ਲੂ ਦੀ ਝੰਡੀ,
ਹੋਰ
ਕੋਈ ਨਾ ਫਕਰੂ ਨਵੇੜ ਯਾਰ, ਕੁਛ ਨਹੀਂ ਹੁੰਦਾ, ਚੱਲ।
ਫਜ਼ਲੂ ਫਜ਼ਲੂ
ਦੇ ਦੇ ਪਰਾਂ ਹੋਰ।
ਆਹ ਬਹੁਤ ਵਧੀਆ ਗੱਲ ਕਰੀ ਯਾਰ।
ਦਾ ਜਿੰਦਾਬਾਦ, ਸਭ ਤੋਂ ਵਪਾਰੀ ਵਧੀਆ।
ਜੀ ਤੱਕ ਤਾਂ
ਹੋਰ ਐਵੇਂ ਕਹਿ ਦਿੰਦੇ ਵੀ ਦੋ ਹਜ਼ਾਰ ਪਾ ਦੂੰ ਮੁੜ।
ਵਾਹ ਓਏ ਫਜ਼ਲੂ, ਇਹ ਫਜ਼ਲੂ ਨੇ ਬੰਦੇ ਦੀ ਇੱਜ਼ਤ ਕਰੀ ਹੈ।
ਫਿਰ ਉਹ ਗਲਤ ਗੱਲ ਆ ਬਈ।
ਗੱਲ ਹੀ ਨਿਬੇੜਤੀ
ਜਿੰਨਾ ਸੁਣੇ, ਜਿੰਨਾ ਆਲੇ ਦੁਆਲੇ ਦਾ ਵਪਾਰੀ ਹੈ, ਦੂਰ ਦੂਰ ਦਾ ਸਾਡੀ ਵੀਡੀਓ ਸੁਣ ਰਿਹਾ ਹੈ, ਫਜ਼ਲੂ ਤੇ ਮੇਵੀ ਲਵੇ ਆਓ, ਸਸਤਾ ਮਾਲ ਲਿਜਾਓ, ਪੂਰੀਆਂ ਬੱਕਰੀਆਂ ਬੱਕਰੇ ਕੁਆਲਿਟੀ ਦੇ। ਬਹੁਤ ਬਹੁਤ ਧੰਨਵਾਦ ਬਾਈਆਂ ਦਾ। ਤੁਹਾਡਾ ਪਿੰਡ ਕਿਹੜਾ ਬਾਈ?
ਪਿੰਡ ਰੋੜੇ ਕੀ ਆ।
ਪਿੰਡ ਰੂੜੇ ਕੀ। ਤੇ ਬਹੁਤ ਵਧੀਆ ਇਨਸਾਨ ਨੇ ਮੁੰਡੇ ਜਲਾਹਿਆਂ ਦੇ। ਖੁਸ਼ ਹੈ ਹੁਣ ਤੂੰ?
ਹਾਂ, ਚੱਲ
ਜਮਾ ਖੁਦ
ਲੈ ਉਹ ਤੇਰੀ ਗੱਲ ਤੇ ਫੁੱਲ ਚੜਵਾ ਤੇ।
ਚੜਾ ਚੜਾ ਤੇ ਚੜਾ ਤੇ ਠੀਕ।
ਬਾਈ ਨੂੰ ਪਤਾ,
ਨਹੀਂ ਮੈਂ ਇੰਨੀ ਜ਼ਬਾਨ ਕਿਸੇ ਨਾਲ ਮਾਰੀ ਨਹੀਂ, ਮੈਂ ਕੋਈ ਕਾਜੂ ਨਹੀਂ ਤੂੰ ਮੈਨੂੰ ਦੇ ਕੇ ਜਾਂਦਾ ਮੁੱਠੀ ਮੈਂ ਖਾਨਾ।
ਨਾ ਨਾ ਠੀਕ, ਨਾ ਨਾ ਠੀਕ ਹੈ ਗੱਲ।
ਬਾਈ ਨੂੰ ਪਤਾ, ਬਾਈ ਖੁਸ਼
ਇੱਕ ਮੇਰਾ ਰੁਟੀਨ ਹੈ ਰੋਜ਼ ਦਾ ਬੋਲਣ ਦਾ।
ਖੁਸ਼ ਆ।
ਕਿਉਂ ਜੀ?
ਲੈ ਯਾਰ, ਕੋਈ ਲੈ ਜਾ ਕੋਈ।
ਲੈ ਬੱਚੇ ਲਾ ਕੇ ਦੇਖ ਲੈ ਬਾਈ, ਚੰਗਾ ਕੇ ਦੇਖ ਲੈ ਕਿਹੜੀ ਗੱਲ ਆ।
ਬੱਚੇ ਲਾ ਕੇ ਦੇਖ, ਛੱਡ ਕੇ ਦੇਖ ਲੈ ਬਈ ਆਪੀ ਚੱਲੂ।
ਤੈਨੂੰ ਹੁਣ ਮਾੜੀ ਹੈ ਚੰਗੀ ਹੈ ਉਹ ਰੱਬ ਦੀ ਮਰਜ਼ੀ, ਅਸੀਂ ਅੱਜ ਦੀ ਘੜੀ ਚੰਗੀ ਦੇ ਕੇ ਤੋਰੀ ਹੈ ਤੈਨੂੰ।
ਚੰਗੀ ਚੰਗੀ ਆ ਬਾਈ, ਚੰਗੀ।
ਮੈਂ ਨਹੀਂ ਇੱਕ ਬਿੰਦ ਦੀ ਜ਼ਿੰਮੇਵਾਰੀ ਲੈਂਦਾ, ਸੁਣਦੀ ਹੈ ਸਾਡੀ ਵੀਡੀਓ।
ਨਾ
ਕਿਉਂ ਤਰਸੇਮ? ਲੋਕ ਕਹਿੰਦੇ ਰਾਜੂ ਐ ਕਰਦਾ ਫਲਾਨਾ ਕਰਦਾ।
ਨਾ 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 ਨਾ
ਮੈਂ ਤਾਂ ਆਪਦੇ ਤਨੋਂ ਮਨੋਂ ਲੋਕਾਂ ਦੇ ਭਲੇ ਕਰਵਾਏ ਨੇ।
ਸਾਰੀਆਂ ਵੀਡੀਓ ਬਾਈ ਦੇਖਦਾ ਇਹਦੀਆਂ, ਸਾਰੀਆਂ ਵੀਡੀਓ ਦੇਖਦਾ ਮੈਂ ਕੱਲੀ ਕੱਲੀ ਵੀਡੀਓ।
ਹੈਂ ਤੇਰੀ ਗੱਲ ਤੇ ਫੁੱਲ ਚਾੜ ਤੇ ਤੈਨੂੰ ਉੱਨੀ ਹਜ਼ਾਰ ਦੀ ਬੱਕਰੀ ਮੈਨੂੰ ਪੰਜ ਸੌ ਹੋਰ ਕੱਢ ਰੁਪਈਏ ਦੀ ਚੱਕ ਓਏ ਫਜ਼ਲੂ। ਲੈ ਬਾਈ ਬੇਬੀ, ਇਹਨੂੰ ਬੌਲੇ ਨੂੰ ਕਿਹੜੇ ਗਿਣਨੇ ਹੋ?
ਨੇ ਗਿਣ ਲਓ, ਗਿਣ ਲਓ, ਗਿਣ ਲਓ।
ਗੰਦਾ ਬਾਈ ਗੰਦਾ।
ਮੈਂ ਉਦੋਂ ਹੀ ਬੋਲਾ, ਮੈਂ ਗਿਣਨ ਜਮੇ ਨਹੀਂ ਜਾਂਦਾ ਇਹਨੂੰ।
ਕਿੰਨੇ ਹੋ ਗਏ?
ਜਲਾਇਆ ਦਾ ਰੌਲਾ।
ਹਜ਼ਾਰ।
ਬੱਕਰੀ ਇੱਥੇ ਇੱਧਰ ਹੀ ਵਗ ਗਈ, ਉਹਦੀ ਤਾਂ ਖੜੀ ਹੋਊ।
ਇਹ ਪਿੱਛੋਂ ਗਿਣਾਂਗੇ।
ਦਿਖਾ ਨੰਬਰ ਰੱਖਣਾ ਆ।
ਇਹ ਹਜ਼ਾਰ ਹੋ ਗਿਆ, ਦੋ ਹਜ਼ਾਰ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਾਢੇ ਸਤਾਰਾਂ। ਖੜ ਜਾ ਭਾਈ, ਪੂਰੇ ਕਰੂੰਗਾ ਬਾਈ ਤੇਰੇ। ਇਹ ਅਠਾਰਾਂ ਹੋ ਗਏ ਤੇ ਪੰਜ ਸੌ ਹੋਰ
ਦੇ ਦੇਂਗਾ ਤੈਨੂੰ, ਦੇ ਦੇਂਗੇ ਆ ਤੇ ਕਰ।
ਉਹ ਮੈਂ ਤਾਂ ਲੈ ਲੂੰ ਮੇਰਾ, ਇਹ ਮੈਂ ਕਾ ਛੱਡਦਾ, ਮੈਂ ਫਜ਼ਲ ਨੂੰ ਵੀ ਨਹੀਂ ਛੱਡਦਾ। ਪੰਜ ਸੌ ਕਿੰਨੇ ਹੋ ਗਏ ਜੀ? ਉਹ ਅਠਾਰਾਂ ਆ ਸਾਢੇ ਅਠਾਰਾਂ, ਸੌ ਘੱਟ, ਸੌ ਫਿਰ ਘੱਟ ਗਿਆ ਬਾਬਾ।
ਫੇਰ ਵੱਡਾ ਬਾਈ ਲੈ ਸੌ ਰੁਪਏ ਫੇਰ ਘਟ ਗਿਆ।
ਤਾਂ ਮੈਂ ਲਿਖਾਈ ਕਰਾ ਦੂੰ।
ਸ਼ਾਬਾਸ਼, ਠੀਕ ਉਹੀ ਗੱਲ ਕਹੀ ਹੈ।
ਹਾਂ ਬਸ
ਲੈ ਲਿਖਾਈ ਵੀ ਤੇਰੀ ਇਹ ਕਰਾਊ। ਹੁਣ ਮੈਨੂੰ ਖੁਸ਼ ਹੋ ਕੇ ਪੈਸੇ ਦੇ ਦੇ ਮੇਰੀ ਦਲਾਲੀ ਦੇ।
ਠੀਕ ਹੈ, ਦੇ ਦਿੰਦੇ ਆ।
ਤੇਰੇ ਪਿੱਛੇ ਬਹੁਤ ਡਾਂਗਾਂ ਖਾਣੀਆਂ ਮੈਨੇ। ਰਹਿੰਦੇ ਮੇਲਾ ਦੇਖ, ਚਾਹ ਪਾਣੀ ਪੀ, ਲਿਖਾਈ ਕਰਾ ਟਕੇ ਤੈਨੂੰ ਕੋਈ ਗੱਡੀ ਗੁੱਡੀ ਖਵਾ ਦੇ।
ਲਓ ਵੀ ਆਹ ਪੱਠ ਹੈਗੀ ਆਹ ਨਾਲ ਬੱਚੇ ਨੇ ਇਹਨਾਂ ਦੇ।
ਪਰੇ ਕੱਢ ਲੈ ਇਹਨੂੰ।
ਆਪਾਂ ਹੱਥ ਦੇ ਪੈਸੇ ਲੈਨੇ ਆ, ਪਕਾਈ ਕੁੱਟ ਕੇ ਸੌਦਾ ਕਰਾ ਕੇ।
ਆਹ ਸੌਦਾ ਹੋਇਆ ਵੀ ਉੱਨੀ ਹਜ਼ਾਰ ਚ।